ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਇੱਕ ਨੌਜਵਾਨ ਦਾ ਅਮਰੀਕਾ ਜਾਣ ਦਾ ਸੁਪਨਾ ਸੀਗਾ, ਜੋ ਕਿ ਹੁਣ ਤਬਾਹ ਹੋ ਚੁੱਕਿਆ ਹੈ। ਮੋਹਾਲੀ ਦੇ ਨੌਜਵਾਨ ਦੀ ਅ, ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਅਮਰੀਕਾ ਜਾਣ ਦੇ ਲਈ ਏਜੰਟ ਨੂੰ ਕਰੀਬ ਤਰਤਾਲੀ ਲੱਖ ਰੁਪਏ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਅੱਠ ਮਹੀਨੇ ਕ- ਕੰਬੋਡੀਆ ਦੇ ਵਿੱਚ ਫਸਿਆ ਰਿਹਾ ਸੀਗਾ। ਤਾਂ ਬੇਹੱਦ ਹੀ ਮੰਦਭਾਗੀ ਇਹ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਇੱਕ ਨੌਜਵਾਨ ਦਾ ਅਮਰੀਕਾ ਜਾਣ ਦਾ ਸੁਪਨਾ ਸੀਗਾ ਤਾਂ ਕਿ ਘਰ ਦੀ ਹਾਲਤ ਜਿਹੜੀ ਕਿ ਸੁਧਰ ਜਾਵੇ। ਅ, ਮਜ਼ਦੂਰ ਗਰੀਬ ਪਰਿਵਾਰ ਦਾ ਇਹ ਨੌਜਵਾਨ ਸੀਗਾ। ਹਰਿਆਣਾ ਦੇ ਅੰਬਾਲਾ ਦੇ ਏਜੰਟ ਨੇ ਉਸ ਨੂੰ ਕੈਨੇਡਾ ਦੇ ਰਾਹੀਂ ਡੋਂਕੀ ਰੂਟ ਦੇ ਰਾਹੀਂ ਅਮਰੀਕਾ ਲਿਜਾਣ ਦਾ ਦਾਅਵਾ ਕੀਤਾ ਸੀਗਾ। ਬਦਲੇ ਦੇ ਵਿੱਚ ਉਸਨੇ ਲਗਭਗ ਤਰਤਾਲੀ ਲੱਖ ਪੰਜਾਹ ਹਜ਼ਾਰ ਰੁਪਏ ਲਏ ਸੀਗੇ, ਪਰ ਉਸ ਨੂੰ ਪਹਿਲਾਂ ਅ, ਜਿਹੜੀ ਕਿ ਵੀਅਤਨਾਮ ਅਤੇ ਫਿਰ ਅ, ਕੰਬੋਡੀਆ ਦੇ ਵਿੱਚ ਅੱਠ ਮਹੀਨਿਆਂ ਤੱਕ ਫਸਾਇਆ ਰੱਖਿਆ ਤੇ ਉੱਥੇ ਉਸ ਦੀ ਲੱਤ ਦੇ ਉੱਤੇ ਫੋੜਾ ਹੋ ਗਿਆ ਅਤੇ ਸਹੀ ਇਲਾਜ ਦੀ ਘਾਟ ਦੇ ਕਾਰਨ ਇਨਫੈਕਸ਼ਨ ਹੋਰ ਵੱਧ ਗਈ ਅਤੇ ਸ਼ਨੀਵਾਰ ਨੂੰ ਹੀ ਉਸ ਦੀ ਮੌਤ ਹੋ ਜਾਂਦੀ, ਯਾਨੀ ਕਿ ਬੀਤੇ ਦਿਨ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਪਰਿਵਾਰ ਦੇ ਹਾਲ ਨਹੀਂ ਦੇਖਿਆ ਜਾਂਦਾ, ਕਿਉਂਕਿ ਪਰਿਵਾਰ ਦਾ ਲਾਡਲਾ ਪੁੱਤ ਸੀਗਾ, ਜੋ ਕਿ ਚੰਗੇ ਭਵਿੱਖ ਦੇ ਲਈ, ਕਹਿ ਸਕਦੇ ਹਾਂ ਵੀ ਚੰਗੀ ਕਮਾਈ ਦੇ ਲਈ ਉਹ ਵਿਦੇਸ਼ ਜਾਣਾ ਚਾਹੁੰਦਾ ਸੀਗਾ ਕਿ ਉੱਥੇ ਜਾ ਕੇ ਚਾਰ ਪੈਸੇ ਕਮਾ ਕੇ ਮਾਂ ਦੇ ਹੱਥ ਦੇ ਵਿੱਚ ਲਾ ਕੇ ਰੱਖਾਂ। ਪਰ ਕਿਸਮਤ ਦੇਖੋ ਕਿਹੋ ਜਿਹੀ ਹੈ, ਰਸਤੇ ਦੇ ਵਿੱਚ ਹੀ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਪਰਿਵਾਰ ਨੇ ਪੰਜਾਬ ਸਰਕਾਰ ਨੂੰ ਪੱਤ- ਪੁੱਤਰ ਦੀ ਲਾਸ਼ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਦੋਸ਼ੀ ਏਜੰਟ ਦੇ ਖਿਲਾਫ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਤਾਂ ਇਹ ਮਾਮਲਾ ਦੱਸ ਦਈਏ ਕਿ ਡੇਰਾ ਬਸੀ ਦੇ ਪਿੰਡ ਸ਼ੇਖਪੁਰਾ ਕਲਾਂ ਦਾ ਚੌਵੀ ਸਾਲਾ ਰਣਜੀਤ ਸਿੰਘ, ਜੋ ਕਿ ਦਸਵੀਂ ਪਾਸ ਸੀਗਾ ਅਤੇ ਪਰਿਵਾਰ ਦੇ ਵਿੱਚ ਸਭ ਤੋਂ ਛੋਟਾ ਸੀਗਾ। ਉਸਨੇ ਆਪਣੇ ਘਰ ਦੀ ਹਾਲਤ ਸੁਧਾਰਨ ਲਈ ਅਮਰੀਕਾ ਜਾਣ ਬਾਰੇ ਸੋਚਿਆ। ਇਸ ਲਈ ਉਸਨੇ ਹਰਿਆਣਾ ਦੇ ਅੰਬਾਲਾ ਦੇ ਵਿੱਚ ਰਹਿਣ ਵਾਲੇ ਇੱਕ ਰਿਸ਼ਤੇਦਾਰ ਟਰੈਵਲ ਏਜੰਟ ਦੇ ਨਾਲ ਸੰਪਰਕ ਕੀਤਾ। ਏਜੰਟ ਨੇ ਪਹਿਲਾਂ ਪੰਜਾਹ ਲੱਖ ਰੁਪਏ ਮੰਗੇ, ਫਿਰ ਏਜੰਟ ਨੇ ਤਰਤਾਲੀ ਲੱਖ ਰੁਪਏ ਦੀ ਗੱਲ ਕੀਤੀ। ਤਾਂ ਪਰਿਵਾਰ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਬੇਹੱਦ ਗਰੀਬ ਪਰਿਵਾਰ ਸੀਗਾ, ਜਿਸ ਦੀ ਅ, ਜਿਸ ਦਾ ਪੁੱਤ ਦੇਖੋ ਅੱਜ ਕਿਸ ਤਰੀਕੇ ਦੇ ਨਾਲ ਇਸ ਦੁਨੀਆ ਤੋਂ ਅ, ਅਲਵਿਦਾ ਹੋ ਚੁੱਕਿਆ। ਪਰ ਕਿਸੇ ਤਰ੍ਹਾਂ ਪੁੱਤਰ ਦੇ ਲਈ ਪੈਸੇ ਦਾ ਪ੍ਰਬੰਧ ਕਰਨ ਦੇ ਵਿੱਚ ਪਰਿਵਾਰ ਕਾਮਯਾਬ ਹੋ ਗਿਆ। ਉੱਥੇ ਹੀ ਰਿਸ਼ਤੇਦਾਰ ਅਤੇ ਜਾਣ ਪਛਾਣ ਵਾਲਿਆਂ ਤੋਂ ਪੈਸੇ ਉਧਾਰ ਲਏ ਉਹਨਾਂ ਨੇ। ਉਹ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਅਮਰੀਕਾ ਦੇ ਲਈ ਰਵਾਨਾ ਹੋ ਹੋਇਆ ਸੀਗਾ। ਪਰ ਇਸ ਦੌਰਾਨ ਅਮਰੀਕਾ ਦੇ ਵਿੱਚ ਟਰੰਪ ਦੀ ਸਰਕਾਰ ਸੱਤਾ ਦੇ ਵਿੱਚ ਆ ਗਈ ਹੈ ਤੇ ਏਜੰਟ ਨੂੰ ਇਹ ਵੀ ਪਤਾ ਲੱਗ ਗਿਆ ਕਿ ਟਰੰਪ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਣ ਵਾਲਿਆਂ ਦੇ ਵਿਰੁੱਧ ਕਾਰਵਾਈ ਕਰਨਗੇ। ਤਾਂ ਸਰਹੱਦ ਦੇ ਉੱਤੇ ਹੀ ਸਖਤੀ ਸੀਗੀ। ਏਜੰਟ ਨੇ ਉਸ ਨੂੰ ਉੱਥੇ ਹੀ ਰੋਕ ਲਿਆ। ਉਹ ਨਾ ਤਾਂ ਉਹਨਾਂ ਨੂੰ ਅੱਗੇ ਭੇਜ ਰਿਹਾ ਸੀਗਾ ਤੇ ਨਾ ਹੀ ਵਾਪਸ ਭਾਰਤ ਲਿਆ ਰਿਹਾ ਸੀਗਾ। ਤਾਂ ਰਣਜੀ ਅ, ਦੱਸ ਦਈਏ ਕਿ ਰਣਦੀਪ ਦੇ ਪਰਿਵਾਰ ਦੇ ਵੱਲੋਂ ਵੀਹ ਫਰਵਰੀ ਨੂੰ ਪੁਲਿਸ ਦੇ ਕੋਲ ਦਰਜ ਅ, ਕ- ਜਿਹੜੀ ਕਿ ਦਰਜ ਕਰਵਾਈ ਗਈ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਸੀਗਾ ਕਿ ਉਹ ਅੱਠ ਮਹੀਨਿਆਂ ਤੋਂ ਕੰਬੋਡੀਆ ਦੇ ਵਿੱਚ ਫਸਿਆ ਹੋਇਆ ਹੈ ਸੀ ਤੇ ਏਜੰਟ ਉਸ ਦਾ ਰਿਸ਼ਤੇਦਾਰ ਹੈ, ਜੋ ਕਿ ਅੰਬਾਲਾ ਦਾ ਰਹਿਣ ਵਾਲਾ ਹੈ। ਦੋਸ਼ੀ ਏਜੰਟ ਉਹਨਾਂ ਨੂੰ ਨਾ ਤਾਂ ਅੱਗੇ ਭੇਜ ਰਿਹਾ ਤੇ ਨਾ ਹੀ ਪਿੱਛੇ। ਇਹਨਾਂ ਲੋਕਾਂ ਨੂੰ ਭਾਰਤ ਵਾਪਸ ਭੱਜਣ ਤੋਂ ਰੋਕਣ ਦੇ ਲਈ ਏਜੰਟ ਨੇ ਉਹਨਾਂ ਦੇ ਪਾਸਪੋਰਟ ਵੀ ਜ਼ਬਤ ਕਰ ਲਿਆ। ਇਸ ਦੌਰਾਨ ਰਣਦੀਪ ਨੂੰ ਉਬਾਲ ਆ ਗਿਆ ਤੇ ਉਸ ਦਾ ਸਹੀ ਢੰਗ ਦੇ ਨਾਲ ਇਲਾਜ ਨਹੀਂ ਹੋ ਸਕਿਆ। ਇਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਨੇ ਏਜੰਟ ਦੇ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਉਸ ਦੇ ਵਿਰੁੱਧ ਕਾਰਵਾਈ ਕਰਨ ਅਤੇ ਪੈਸੇ ਵਾਪਸ ਕਰਨ ਦੀ ਵੀ ਮੰਗ ਕੀਤੀ ਹੈ। ਉੱਥੇ ਹੀ ਮ੍ਰਿਤਕ ਦੇ ਵੱਡੇ ਭਰਾ ਦੇ ਵੱਲੋਂ ਦੱਸਿਆ ਜਾ ਰਿਹਾ ਹੈਗਾ ਕਿ ਉਸ ਦੇ ਪਿਤਾ ਅ, ਜੋ ਕਿ ਅਠਵੰਜਾ ਸਾਲਾ ਬਲਵਿੰਦਰ ਸਿੰਘ ਅਤੇ ਮਾਂ ਗਿਆਨ ਕੌਰ ਦਿਹਾੜੀਦਾਰ ਮਜ਼ਦੂਰ ਹਨ। ਰਣਦੀਪ ਨੂੰ ਕੈਨੇਡਾ ਹੁੰਦੇ ਹੋਏ ਅਮਰੀਕਾ ਪਹੁੰਚਣਾ ਪਿਆ, ਪਰ ਏਜੰਟ ਉਸ ਨੂੰ ਕੈਨੇਡਾ ਵੀ ਨਹੀਂ ਲੈ ਜਾ ਸਕਿਆ। ਵਿੱਤੀ ਮਦਦ ਲੈਣ ਦੀ ਤਾਂ ਗੱਲ ਛੱਡੋ ਦੋ, ਪਰਿਵਾਰ ਰਣਦੀਪ ਦੇ ਆਖਰੀ ਪਲਾਂ ਦੇ ਵਿੱਚ ਵੀ ਉਸ ਦੀ ਮਦਦ ਨਹੀਂ ਕਰ ਸਕਿਆ। ਫੋਨ ਦੇ ਉੱਤੇ ਕਹਿ ਰਿਹਾ ਸੀਗਾ ਕਿ ਉਹ ਵਿਦੇਸ਼ ਨਹੀਂ ਜਾਣਾ ਚਾਹੁੰਦਾ। ਸ਼ੁੱਕਰਵਾਰ ਨੂੰ ਵੀਹ ਹਜ਼ਾਰ ਰੁਪਏ ਆਨਲਾਈਨ ਭੇਜੇ ਗਏ ਸਨ, ਪਰ ਸ਼ਨੀਵਾਰ ਸਵੇਰੇ ਉਸ ਦੀ ਮੌਤ ਦੀ ਖਬਰ ਆਈ ਹੈ। ਜਦੋਂ ਉਹ ਜ਼ਿੰਦਾ ਸੀ ਤਾਂ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਹੁਣ ਅਸੀਂ ਉਸ ਦੀ ਲਾਸ਼ ਦੀ ਉਡੀਕ ਕਰ ਰਹੇ ਹਾਂ। ਇਹ ਬਿਆਨ ਅ, ਵੱਡੇ ਭਰਾ ਦੇ ਨੇ। ਤਾਂ ਪੂਰਾ ਪਰਿਵਾਰ ਇਸ ਸਮੇਂ ਅ, ਸੋਗ ਦੀ ਲਹਿਰ ਦੇ ਵਿੱਚ ਹੈ। ਪੂਰੇ ਪਰਿਵਾਰ ਦੇ ਵਿੱਚ ਇਸ ਸਮੇਂ ਮਾਤਮ ਫੈਲਿਆ ਹੋਇਆ ਹੈ, ਕਿਉਂਕਿ ਲਾਡਲਾ ਪੁੱਤ ਸੀਗਾ ਸਭ ਤੋਂ, ਅ, ਜੋ ਕਿ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ।